ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਦੇਰ ਰਾਤ ਫਰੀਦਕੋਟ ਦੇ ਪਿੰਡ ਕਲੇਰ ਕੋਲ ਇੱਕ ਤੇਜ਼ ਰਫ਼ਤਾਰ ਕਾਰ ਨੇ ਅੱਗੇ ਜਾਂਦੀ ਬਾਈਕ ਨੂੰ ਜ਼ੋਰਦਾਰ ਟੱਕਰ ਮਾਰੀ, ਜਿਸ ਦੇ ਚਲਦੇ ਬਾਈਕ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਜੀ ਹਾਂ, ਦੱਸ ਦਈਏ ਕਿ ਆਸ-ਪਾਸ ਖੜੇ ਪਿੰਡ ਦੇ ਲੋਕਾਂ ਨੇ ਤੁਰੰਤ ਕਾਰ ਨੂੰ ਘੇਰ ਲਿਆ ਅਤੇ ਕਾਰ ਚਾਲਕ ਨੂੰ ਮੌਕੇ ਤੇ ਫੜ ਲਿਆ ਗਿਆ, ਜਦਕਿ ਇੱਕ ਕਾਰ ਸਵਾਰ ਮੌਕੇ ਤੇ ਹੀ ਭੱਜ ਗਿਆ। ਮੌਕੇ ਤੇ ਮੌਜੂਦ ਲੋਕਾਂ ਮੁਤਾਬਿਕ ਬਾਈਕ ਸਵਾਰ ਜੋ ਪਿੰਡ ਟਹਿਣਾ ਵਿਖੇ ਕੋਲਡ ਸਟੋਰ 'ਚ ਕੰਮ ਕਰਦਾ ਸੀ ਅਤੇ ਰਾਤ ਨੂੰ ਆਪਣੀ ਡਿਊਟੀ ਖਤਮ ਕਰ ਆਪਣੀ ਬਾਈਕ ਤੇ ਵਾਪਿਸ ਪਿੰਡ ਜਾ ਰਿਹਾ ਸੀ ਅਤੇ ਜਦ ਪਿੰਡ ਕਲੇਰ ਕੋਲ ਪੁੱਜਾ ਤਾਂ ਪਿੱਛੋਂ ਆ ਰਹੀ ਇੱਕ ਤੇਜ਼ ਰਫ਼ਤਾਰ ਸਵਿਫਟ ਕਾਰ ਨੇ ਜ਼ੋਰਦਾਰ ਟੱਕਰ ਮਾਰੀ। ਇਸ ਦੇ ਚਲਦੇ ਬਾਈਕ ਸਵਾਰ ਹੇਠਾਂ ਡਿੱਗ ਪਿਆ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਫਿਲਹਾਲ ਮੌਕੇ ਤੇ ਪੁੱਜੀ ਪੁਲਿਸ ਵੱਲੋਂ ਕਾਰ ਚਾਲਕ ਨੂੰ ਹਿਰਾਸਤ 'ਚ ਲਿਆ ਗਿਆ ਹੈ ਅਤੇ ਮ੍ਰਿਤਕ ਦੀ ਲਾਸ਼ ਨੂੰ ਮੈਡੀਕਲ ਹਸਪਤਾਲ ਮੋਰਚਰੀ 'ਚ ਭੇਜਿਆ ਗਿਆ ਹੈ, ਜਿੱਥੇ ਅੱਜ ਉਸ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ। ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ। ਮੇਰੀ ਭੂਆ ਦਾ ਮੁੰਡਾ ਸੀਗਾ ਜਿਹਦਾ ਐਕਸੀਡੈਂਟ ਹੋਇਆ। ਇਹ ਟਹਿਣੇ ਤੋਂ ਆ ਰਿਹਾ ਸੀਗਾ, ਇਹ ਕੋਲਡ ਸਟੋਰ ਤੇ ਉੱਥੇ ਜੌਬ ਕਰਦਾ ਸੀਗਾ ਜੀ ਇਹ। ਤੇ ਇਹ ਬੰਦਿਆਂ ਨੇ ਜੋ ਫੋਨ ਲਾਇਆ ਸਾਡੇ ਪਿੰਡ ਦਿਆਂ ਨੇ ਇੱਥੋਂ ਵੀ ਉਹਦਾ ਐਕਸੀਡੈਂਟ ਹੋ ਗਿਆ। ਇਹਨਾਂ ਦੇ ਦੱਸਣ ਦੀ ਗੱਲ ਆਈ, ਉਹ ਮੁਲਾਜ਼ਮ ਕਹਿੰਦੇ ਦਾਰੂ ਦੇ ਰੱਜੇ ਸੀਗੇ, ਉਹਨਾਂ ਨੇ ਲਿਆ ਕੇ ਪਿੱਛੋਂ ਇਹ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ ਆ। ਇੱਕ ਭੱਜ ਗਿਆ ਤੇ ਇੱਕ ਚੌਂਕੀ ਵਾਲੇ ਫੜ ਕੇ ਲੈ ਗਏ ਆ। ਤੇ ਇਹਨਾਂ ਨੇ ਜਾਣ ਕੇ ਹੀ ਮਾਰੀ ਆ ਗੱਡੀ ਵਿੱਚ ਵੀ। ਆਏ ਉਹ ਰੋਜ਼ ਆਉਂਦਾ ਸੀ, ਉਹਨੂੰ ਪੰਜ ਸਾਲ ਹੋ ਗਏ ਜੌਬ ਕਰਦੇ ਨੂੰ।
ਕੀ ਨਾਮ?
ਤੇ ਇਹ ਮੈਂ ਬੇਨਤੀ ਕਰਦਾ ਵੀ ਇਹ ਤੇ ਬਣਦੀ ਕਾਰਵਾਈ ਪੂਰੀ ਕੀਤੀ ਜਾਵੇ। ਜਿਹੜੇ ਬੰਦੇ ਨੇ ਗੱਡੀ ਮਾਰ ਕੇ ਐਕਸੀਡੈਂਟ ਕੀਤਾ, ਸਾਡੇ ਬੰਦੇ ਦੀ ਜ਼ਿੰਦਗੀ ਖਤਮ ਕਰਤੀ ਹੈ।
ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾਫ ਮਿਲਣਾ ਚਾਹੀਦਾ ਸਾਨੂੰ।
ਹਾਂਜੀ ਬਾਈ ਜੀ, ਕੀ ਨਾਮ ਹੈ?
ਨਿਰਮਲ ਸਿੰਘ।
ਅਹ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ?
ਹਾਦਸਾ ਜੀ, ਮੋਟਰਸਾਈਕਲ ਅੱਗੇ ਆਉਂਦਾ ਸੀ, ਮਗਰ ਗੱਡੀ ਆਉਂਦੀ ਸੀਗੀ। ਦਾਰੂ ਦੇ ਡੱਕੇ ਸੀਗੇ, ਉੱਤੇ ਚੜ੍ਹ ਕੇ ਗੱਡੀ ਮੋਟਰਸਾਈਕਲ ਲਿਆ ਕੇ ਇੱਥੇ ਸੁੱਟਿਆ ਉਹਨਾਂ ਨੇ।
ਤੇ ਤੇ ਹੁਣ ਜਿਹੜੇ
ਹਾਂਜੀ, ਬਹੁਤ ਜ਼ਬਰਦਸਤ ਵੱਜਿਆ।
ਅੱਛਾ, ਜਿਹੜਾ ਮੋਟਰਸਾਈਕਲ ਚਾਲਕ ਸੀ ਕਿਸ ਤਰ੍ਹਾਂ ਦੇ ਹੋ?
ਹਾਂਜੀ। ਹਾਂਜੀ, ਉਹ ਤਾਂ ਖਤਮ ਹੀ ਹੈ ਜੀ।
ਮੌਕੇ ਤੇ ਖਤਮ ਹੋ ਗਿਆ ਜੀ।
ਉਹਦਾ ਮੌਕੇ ਤੇ ਖਤਮ ਹੋ ਗਿਆ ਵੱਜਣ ਸਾਰ ਹੀ।
ਤੇ ਗੱਡੀ ਚਾਲਕ ਸੀ ਜਿਹੜੇ, ਉਹਨਾਂ ਦਾ ਕੀ ਹਿਸਾਬ?
ਮੋਟਰਸਾਈਕਲ ਕਿੱਲਾ ਵਾੜ ਦੋ ਕਿੱਲੇ ਲਿਆ, ਤਿੰਨ ਕਿੱਲੇ ਵਾੜ। ਉਹ ਦੋ ਜਣੇ ਸੀਗੇ।
ਹਾਂਜੀ, ਉਹ ਦੋ ਜਣੇ ਸੀਗੇ, ਇੱਕ ਭੱਜ ਗਿਆ, ਇੱਕ ਫੜ ਲਿਆ ਜੀ ਇਹਨਾਂ ਨੇ। ਹਾਂਜੀ।
ਅੰਮ੍ਰਿਤਸਰ ਰੋਡ ਤੇ ਹੈ ਜੀ।